ਕੀ ਤੁਸੀਂ ਵੀ ਯੂਰਿਕ ਐਸਿਡ ਵਧਣ ਤੋਂ ਹੋ ਪਰੇਸ਼ਾਨ? ਤਾਂ ਆਪਣੀ ਡਾਇਟ 'ਚ ਸ਼ਾਮਿਲ ਕਰੋ ਇਹ ਚੀਜ਼ਾਂ। ਖਾਣ ਦਾ ਜਾਣ ਲਓ ਸਹੀ ਢੰਗ, ਮਿਲਣਗੇ ਕਈ ਫਾਇਦੇ। ਯੂਰਿਕ ਐਸਿਡ ਵਧਣ ਦੇ ਨਾਲ ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਨੇ। ਦਰਅਸਲ ਖਰਾਬ ਲਾਈਫਸਟਾਈਲ, ਗਲਤ ਖੁਰਾਕ ਅਤੇ ਘੱਟ ਪਾਣੀ ਪੀਣ ਦੀ ਆਦਤ ਅਕਸਰ ਸਰੀਰ ਦੇ ਵਿੱਚ ਕਈ ਬਿਮਾਰੀਆਂ ਪੈਦਾ ਕਰ ਦਿੰਦੀਆਂ ਨੇ, ਖਾਸ ਕਰਕੇ ਯੂਰਿਕ ਐਸਿਡ ਨੂੰ ਵਧਾਉਣ ਲੱਗ ਪੈਂਦਾ ਹੈ। ਦੱਸਦੇ ਕਿ ਯੂਰਿਕ ਐਸਿਡ ਸਰੀਰ ਦੇ ਵਿੱਚ ਪਿਊਰੀਨ ਪ੍ਰੋਟੀਨ ਦੇ ਟੁੱਟਣ ਦੇ ਕਾਰਨ ਬਣਦਾ ਹੈ, ਜਿਸ ਨੂੰ ਸਾਡੀਆਂ ਕਿਡਨੀਆਂ ਫਿਲਟਰ ਕਰਦੀਆਂ ਨੇ। ਜਦੋਂ ਦੱਸਦੇ ਕਿ ਪਰ ਜਦੋਂ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਜਾਂ ਫਿਰ ਕਿਡਨੀਆਂ ਠੀਕ ਢੰਗ ਦੇ ਨਾਲ ਇਸ ਨੂੰ ਫਿਲਟਰ ਨਹੀਂ ਕਰ ਪਾਉਂਦੀਆਂ, ਤਾਂ ਇਹ ਸਰੀਰ ਦੇ ਵਿੱਚ ਵੀ ਇਕੱਠਾ ਹੋਣ ਲੱਗ ਪੈਂਦਾ ਹੈ। ਇਸ ਹਾਲਤ ਨੂੰ ਦੱਸ ਦਈਏ ਕਿ ਹਾਈਪਰ ਯੂਰੀਸੀਮੀਆ ਕਿਹਾ ਜਾਂਦਾ ਹੈ। ਜਦੋਂ ਯੂਰਿਕ ਐਸਿਡ ਵੱਧ ਜਾਂਦਾ ਹੈ ਤਾਂ ਜੋੜਾਂ ਦੇ ਵਿੱਚ ਸਵੈਲਿੰਗ, ਦਰਦ ਅਤੇ ਗਾਊਟ ਵਰਗੀਆਂ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਲਾਈਫਸਟਾਈਲ ਅਤੇ ਖਾਣ ਪੀਣ ਦੇ ਵਿੱਚ ਬਦਲਾਅ ਕਰਕੇ ਯੂਰਿਕ ਐਸਿਡ ਦੀ ਸਮੱਸਿਆ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਜਾਂ ਫਿਰ ਤੁਹਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਵਧੀ ਹੋਈ ਹੈ, ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਇਹ ਕੁਝ ਪੰਜ ਸੁੱਕੇ ਮੇਵੇ ਯਾਨੀ ਕਿ ਡਰਾਈ ਫਰੂਟਸ ਜ਼ਰੂਰ ਸ਼ਾਮਿਲ ਕਰੋ। ਇਸ ਨੂੰ ਸ਼ਾਮਿਲ ਕਰਕੇ ਇਸ ਨੂੰ ਕੁਦਰਤੀ ਢੰਗ ਦੇ ਨਾਲ ਤੁਸੀਂ ਘਟਾ ਸਕਦੇ ਹੋ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਉਹ ਕਿਹੜੇ-ਕਿਹੜੇ ਸੁੱਕੇ ਮੇਵੇ ਨੇ ਤੇ ਯੂਰਿਕ ਐਸਿਡ ਕੰਟਰੋਲ ਕਰਨ ਦੇ ਲਈ ਉਹਨਾਂ ਨੂੰ ਖਾਣ ਦਾ ਸਹੀ ਤਰੀਕਾ ਕੀ ਹੈਗਾ। ਸਭ ਤੋਂ ਪਹਿਲਾਂ ਹੈ ਬਦਾਮ। ਜੀ ਹਾਂ, ਬਦਾਮ ਦੇ ਵਿੱਚ ਮੌਜੂਦ ਮੈਗਨੀਸ਼ੀਅਮ ਯੂਰਿਕ ਐਸਿਡ ਦੇ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਮੈਗਨੀਸ਼ੀਅਮ ਸਰੀਰ ਦੇ ਵਿੱਚ ਯੂਰਿਕ ਐਸਿਡ ਦੇ ਚਯਾਪਚਯ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਇਹ ਕਿਡਨੀਆਂ ਦੇ ਕੰਮ ਨੂੰ ਸੁਧਾਰ ਕੇ ਸਰੀਰ ਚੋਂ ਵਾਧੂ ਯੂਰਿਕ ਐਸਿਡ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦਾ ਹੈ। ਫਿਰ ਇਹ ਖਾਣ ਦਾ ਸਹੀ ਤਰੀਕਾ ਕੀ ਹੈ? ਪੰਜ ਬਦਾਮ ਰਾਤ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖੋ, ਸਵੇਰੇ ਉਹਨਾਂ ਦੇ ਛਿਲਕੇ ਉਤਾਰ ਕੇ ਖਾਲੀ ਪੇਟ ਖਾਓ। ਤੁਸੀਂ ਬਦਾਮ ਨੂੰ ਜੋ ਕਿ ਦੱਸਦੇ ਕਿ ਓਟਸ ਮੀਲ ਦੇ ਵਿੱਚ ਵੀ ਪਾ ਕੇ ਖਾ ਸਕਦੇ ਹੋ। ਫਿਰ ਆਂਦਾ ਅਖਰੋਟ। ਜੀ ਹਾਂ, ਅਖਰੋਟ ਓਮੇਗਾ ਥ੍ਰੀ ਫੈਟੀ ਐਸਿਡ ਦੇ ਨਾਲ ਭਰਪੂਰ ਹੁੰਦੇ ਨੇ, ਜੋ ਸਰੀਰ ਦੇ ਵਿੱਚ ਸਵੈਲਿੰਗ ਨੂੰ ਘਟਾਉਣ ਦੇ ਵਿੱਚ ਤੁਹਾਡੀ ਕਾਫੀ ਮਦਦ ਕਰਦੇ ਨੇ। ਯੂਰਿਕ ਐਸਿਡ ਵਧਣ ਦੇ ਨਾਲ ਜੋੜਾਂ ਦੇ ਵਿੱਚ ਦਰਦ ਅਤੇ ਸੋਜ ਆਉਣੀ ਆਮ ਗੱਲ ਹੁੰਦੀ ਹੈ। ਅਖਰੋਟ ਦੇ ਵਿੱਚ ਮੌਜੂਦ ਹੈਲਥੀ ਫੈਟ ਕਿਡਨੀ ਦੇ ਜੋ ਕਿ ਕੰਮ ਨੂੰ ਸੁਧਾਰਦੇ ਨੇ ਤੇ ਯੂਰਿਕ ਐਸਿਡ ਨੂੰ ਸਰੀਰ ਤੋਂ ਬਾਹਰ ਕੱਢਣ ਦੇ ਵਿੱਚ ਮਦਦ ਕਰਦੇ ਨੇ। ਹੁਣ ਖਾਣ ਦਾ ਤਰੀਕਾ ਕੀ ਹੈ? ਦੋ ਤਿੰਨ ਅਖਰੋਟ ਰਾਤ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖੋ ਤੇ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰੋ। ਖਜੂਰ ਦੀ ਗੱਲ ਆਉਂਦੀ ਹੈ। ਖਜੂਰ ਦੇ ਵਿੱਚ ਮੌਜੂਦ ਫਾਈਬਰ ਅਤੇ ਪੋਟਾਸ਼ੀਅਮ ਕਿਡਨੀ ਦੇ ਕੰਮ ਨੂੰ ਸੁਧਾਰ ਕੇ ਸਰੀਰ ਦੇ ਵਿੱਚ ਵਾਧੂ ਯੂਰਿਕ ਐਸਿਡ ਨੂੰ ਬਾਹਰ ਕੱਢਣ ਦੇ ਵਿੱਚ ਤੁਹਾਡੀ ਮਦਦ ਕਰਨਗੇ। ਇਹ ਸਿਹਤਮੰਦ ਹਾਜ਼ਮੇ ਦੇ ਲਈ ਵੀ ਹਾਜ਼ਮੇ ਦੇ ਲਈ ਵੀ ਕਹਿ ਸਕਦੇ ਹਾਂ ਵੀ ਲਾਭਕਾਰੀ ਹੁੰਦੇ ਨੇ। ਫਿਰ ਇਹਦਾ ਤਰੀਕਾ ਵੀ ਕੀ ਹੈਗਾ ਵੀ ਖਜੂਰ ਨੂੰ ਕੱਟ ਕੇ ਜੋ ਕਿ ਸਮੂਦੀ ਜਾਂ ਫਿਰ ਸਲਾਦ ਦੇ ਵਿੱਚ ਮਿਲਾ ਕੇ ਖਾਣਾ ਸਭ ਤੋਂ ਵਧੀਆ ਤਰੀਕਾ ਜਿਹੜਾ ਕਿ ਮੰਨਿਆ ਜਾਂਦਾ ਹੈ। ਫਿਰ ਆਉਂਦਾ ਕਾਜੂ। ਕਾਜੂ ਮੈਗਨੀਸ਼ੀਅਮ ਅਤੇ ਹੈਲਦੀ ਫੈਟ ਦਾ ਇੱਕ ਹੋਰ ਵਧੀਆ ਸਰੋਤ ਹੈ, ਜੋ ਸਰੀਰ ਦੇ ਚਯਾਪਚਯ ਨੂੰ ਵਧਾਉਂਦੇ ਨੇ ਅਤੇ ਸੋਜ ਨੂੰ ਘਟਾਉਂਦੇ ਨੇ। ਕਾਜੂ ਦੇ ਵਿੱਚ ਪਿਊਰੀਨ ਦੀ ਮਾਤਰਾ ਘੱਟ ਹੁੰਦੀ ਹੈ, ਜਿਸ ਕਰਕੇ ਇਹ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੇ ਨੇ। ਤਾਂ ਕਾਜੂ ਨੂੰ ਪੰਜ ਬਿਨਾਂ ਨਮਕ ਵਾਲੇ ਕਾਜੂ ਸਵੇਰੇ ਨਾਸ਼ਤੇ ਦੇ ਵਿੱਚ ਜ਼ਰੂਰ ਖਾਓ। ਇਸ ਦੇ ਹੋਰ ਵੀ ਕਈ ਫਾਇਦੇ ਹੁੰਦੇ ਨੇ। ਫਿਰ ਆਉਂਦਾ ਪਿਸਤਾ। ਪਿਸਤਾ ਦੇ ਵਿੱਚ ਪੋਲੀਫਿਨੋਲ ਅਤੇ ਐਂਟੀਆਕਸਾਈਡੈਂਟ ਵਾਫਰ ਮਾਤਰਾ ਦੇ ਵਿੱਚ ਹੁੰਦੇ ਨੇ, ਜੋ ਕਿ ਆਕਸੀਕਰਨ ਤਣਾਅ ਦੇ ਨਾਲ ਲੜਨ ਦੇ ਵਿੱਚ ਮਦਦ ਕਰਦੇ ਨੇ। ਇਹ ਤਣਾਅ ਸਰੀਰ ਦੇ ਵਿੱਚ ਸੋਜ ਅਤੇ ਯੂਰਿਕ ਐਸਿਡ ਦੇ ਇਕੱਠ ਨੂੰ ਵਧਾ ਸਕਦੇ ਆ। ਪਿਸਤਾ ਇਹਨਾਂ ਪ੍ਰਭਾਵਾਂ ਨੂੰ ਘਟਾ ਕੇ ਯੂਰਿਕ ਐਸਿਡ ਕੰਟਰੋਲ ਕਰਨ ਦੇ ਵਿੱਚ ਕਾਫੀ ਸਹਾਇਕ ਹੁੰਦੇ ਨੇ। ਇਸ ਨੂੰ ਖਾਣ ਦੇ ਲਈ ਸਭ ਤੋਂ ਤੁਸੀਂ ਦੱਸਦੇ ਯੂਰਿਕ ਐਸਿਡ ਕੰਟਰੋਲ ਕਰਨ ਦੇ ਲਈ ਰੋਜ਼ਾਨਾ ਤੁਸੀਂ ਪਿਸਤਾ, ਬਿਨਾਂ ਨਮਕ ਵਾਲੇ ਪਿਸਤਾ ਜ਼ਰੂਰ ਖਾਇਆ ਕਰੋ। ਇਸ ਦੇ ਨਾਲ ਤੁਹਾਨੂੰ ਹੋਰ ਵੀ ਕਈ ਫਾਇਦੇ ਹੋਣਗੇ। ਤਾਂ ਇਹ ਸੀਗੇ ਪੰਜ ਡਰਾਈ ਫਰੂਟਸ, ਪੰਜ ਮੇਵੇ ਜੋ ਕਿ ਤੁਸੀਂ ਖਾ ਸਕਦੇ ਹੋ। ਜੇਕਰ ਤੁਹਾਡਾ ਯੂਰਿਕ ਐਸਿਡ ਵੱਧਦਾ ਹੈਗਾ ਤਾਂ ਤੁਸੀਂ ਇਹ ਚੀਜ਼ਾਂ ਨੂੰ ਖਾ ਕੇ ਆਪਣਾ ਯੂਰਿਕ ਐਸਿਡ ਕੰਟਰੋਲ ਦੇ ਵਿੱਚ ਕਰ ਸਕਦੇ ਹੋ।